ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਤਾਂ ਗੁਰੂ ਮਹਾਰਾਜ ਦੀ ਹੈ ਉਹਨਾਂ ਨੇ ਸਾਨੂੰ ਪ੍ਰੇਰਣਾ ਦਿੱਤੀ ਤੇ ਸੰਗਤ ਨੇ ਸਹਿਯੋਗ ਕੀਤਾ ਤੇ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ 37 ਘਰ ਦੇ ਦਿੱਤੇ ਸੀ ਅੱਜ ਔਰ ਦੋ ਦਿਨ ਬਾਅਦ ਅਸੀਂ ਹੁਣ 27 ਘਰ ਫਿਰ ਦੇਣ ਜਾ ਰਹੇ ਹਾਂ ਜੋ ਕਿ ਲਗਭਗ 65 ਘਰ ਹੋ ਜਾਣਗੇ ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ 100 ਕਰ ਦੇਵਾਂਗੇ ਤੇ ਅਸੀਂ ਉਮੀਦ ਕਰ ਰਹੇ ਹਾਂ ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ 18 ਘੰਟਿਆਂ ਚ ਬਣ ਰਹੇ ਨੇ 18 ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਨੇ ਆ 27 ਤਰੀਕ ਨੂੰ ਅਸੀਂ ਹੈਂਡਓਵਰ ਕੀਤੇ ਸੀ 28 ਨੂੰ ਕੰਮ ਦੁਬਾਰਾ ਰੰਭਿਆ ਸੀ ਤੇ ਅੱਜ 14 ਹੈ ਅਸੀਂ 27 ਘਰ ਬਣਾ ਚੁੱਕੇ ਆ 100 ਅਸੀਂ 5 ਦਸੰਬਰ ਦੇ ਲਗਭਗ ਅਸੀਂ ਸਾਰੇ ਘਰ ਜਿਹੜੇ ਨੇ ਉਹ ਕੰਪਲੀਟ ਕਰ ਦੇਵਾਂਗੇ ਔਰ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਇੱਕ ਜੱਗ ਲੰਗਰ ਚੱਲ ਰਿਹਾ ਹੈ ਜਿੰਨੇ ਵੀ ਹੁਣ ਹਿੱਸਾ ਪਾਉਣਾ ਹੈ ਚਾਹੇ ਥੋੜਾ ਚਾਹੇ ਬਹੁਤਾ ਇਸ ਜੱਗ ਦੇ ਵਿੱਚ ਹਿੱਸਾ ਪਾ ਲਓ ਸਿਰਫ ਤੇ ਸਿਰਫ 20 ਦਿਨ ਤੱਕ ਸਾਰੇ ਕਾਰ ਕੰਪਲੀਟ ਹੋ ਜਾਣਗੇ ਜਿੰਨੇ ਵੀ ਇੱਥੇ ਫੈਕਟਰੀ ਸੀ ਸੋ ਸਾਰੇ ਕਾਰ ਬਣ ਜਾਣਗੇ ਅਸੀਂ ਸਮੁੱਚੇ ਡੋਨਰਾਂ ਦਾ ਸਮੁੱਚੀ ਪ੍ਰੈਸ ਕਲੱਬ ਦਾ ਜਿੰਨੇ ਵੀ ਆਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ ਸਤ ਦੇਨ ਦਾ ਭਾਵ ਹਰ ਵਾਰੀ ਜਦੋਂ ਵੀ ਬੁਲਾਇਆ ਇਹ ਬੜੇ ਪੇਮ ਨਾਲ ਆਏ ਸ਼ਰਧਾ ਨਾਲ ਆਏ ਇਹਨਾਂ ਨੇ ਦੁਨੀਆ ਤੱਕ ਇਹ ਗੱਲ ਪਹੁੰਚਾਈ ਸੰਗਤ ਨੇ ਉੱਥੋਂ ਸਾਨੂੰ ਸੇਵਾ ਭੇਜੀ ਅਸੀਂ ਸੰਗਤ ਦੀ ਸੇਵਾ ਨੂੰ ਫੋਈ ਫੋਈ ਕਰਕੇ ਵੱਧ ਤੋਂ ਵੱਧ ਉਸ ਨੂੰ ਦੁਗਣਾ ਕਿਵੇਂ ਕਰ ਸਕਦੇ ਸੀ ਅਸੀਂ ਕੀਤਾ ਤੇ ਕਲਗੀਧਰ ٹرسٹ ਗੁਰਦਰਾ ਬੜੂ ਸਾਹਿਬ ਨੇ ਇਹ ਕਾਰਜ ਅੱਜ ਤਕਰੀਬਨ ਨੇੜੇ ਲਾ ਦਿੱਤਾ ਸੋ ਅੱਜ ਸਾਡੇ ਨਾਲ ਸਪੈਸ਼ਲ ਬੰਬੇ ਤੋਂ ਖਾਰਗੁਰਦਾਸ ਸਾਹਿਬ ਦੇ ਪ੍ਰਧਾਨ ਉੱਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ ਆਈ ਹੈ ਇਸ ਕਾਰਜ ਨੂੰ ਕੋ ਇਹਨਾਂ ਨੇ ਮਾਇਆ ਭੇਜੀ ਸੀ ਇਹਨਾਂ ਦੀ ਮਾਇਆ ਵੀ ਠੀਕ ਲੱਗੀ ਏ ਕਿ ਨਹੀਂ ਲੱਗੀ ਉਸ ਨੂੰ ਦੇਖਣ ਵਾਸਤੇ ਵੀ ਆਏ ਨੇ ਹੋਰ ਸੇਵਾ ਕਰਨ ਵਾਸਤੇ ਵੀ ਆਏ ਨੇ ਸੋ ਅਸੀਂ ਸੁਮਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਬੇਨਤੀ ਵੀ ਕਰਦੇ ਹਾਂ ਹੁਣ ਕਾਰਜ ਬਹੁੜੇ ਥੋੜੇ ਦਿਨਾਂ ਦਾ ਰਹਿ ਗਿਆ ਹੈ ਸਰਦੀ ਬਹੁਤ ਵੱਧ ਗਈ ਹੈ ਅਸੀਂ ਦਿਨ ਰਾਤ ਇਸ ਕਾਰਜ ਨੂੰ ਲੱਗੇ ਹਾਂ ਅਗਲੇ ਘਰ ਅਸੀਂ 12 ਘੰਟਿਆਂ ਚ ਦੇਵਾਂਗੇ ਜਿੰਨੇ ਘਰ ਰਹਿ ਗਏ ਨੇ ਅਸੀਂ ਐਵਰੇਜ 12 ਘੰਟਿਆਂ ਚ ਇੱਕ ਘਰ ਤਿਆਰ ਕਰਕੇ ਦੇਵਾਂਗੇ ਸੋ ਸੰਗਤਾਂ ਨੂੰ ਸਾਡੀ ਭਰਜੋਲ ਅਪੀਲ ਹੈ ਬੇਨਤੀ ਹੈ ਵੀ ਆਪ ਜੀ ਇਸ ਕਾਰਜ ਦੇ ਵਿੱਚ ਜੋ ਵੀ ਸਹਿਯੋਗ ਹੋਣ ਪਾ ਸਕਦੇ ਜੇ ਬਹੁਤ ਸੁਨਹਿਰੀ ਮੌਕਾ ਹੈ ਅਸੀਂ ਲਗਭਗ 10 ਤੋਂ 5 ਦਸੰਬਰ ਤੱਕ ਸਾਰੇ ਕਾਰ ਕੰਪਲੀਟ ਕਰ ਦੇਵਾਂਗੇ ਸੋ ਅਸੀਂ ਦੁਬਾਰਾ ਫਿਰ ਪ੍ਰੈਸ ਕਲੱਬ ਵਾਲਿਆਂ ਦਾ ਸਮੁੱਚੀਆਂ ਸੰਗਤਾਂ ਦਾ ਡੋਨਰਾਂ ਦਾ ਔਰ ਜਿੰਨੇ ਜਿੰਨੇ ਵੀ ਇਸ ਕਾਰਜ ਦੇ ਲਈ ਸਹਿਯੋਗ ਦਿੱਤਾ ਅਸੀਂ ਅਗਸਤ 25 ਤੋਂ ਲੱਗੇ ਸੀ ਤੇ ਅਗਸਤ 25 ਤੋਂ ਅਸੀਂ ਇਹ ਕਾਰਜ ਤਕਰੀਬਨ ਸਾਢੇ 3 ਮਹੀਨਿਆਂ ਚ ਮਹਾਰਾਜ ਦੀ ਬਖਸ਼ਿਸ਼ ਸਦਕਾ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦੇ ਰਹੇ ਨੇ ਤੇ ਉਸ ਕਰਕੇ ਹੀ ਅਸੀਂ ਇਹ ਕਾਰਜ ਸਿਰੇ ਲਾ ਰਹੇ ਹਾਂ ਸੰਗਤ ਦੀ ਅਸੀਸ ਹੈ ਗੁਰੂ ਮਹਾਰਾਜ ਦੀ ਅਸੀਸ ਹੈ ਜਿੱਥੇ ਗੁਣਾਨਕ ਪਾਤਸ਼ਾਹ ਦਾ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ 350ਵਾਂ ਮਨਾਇਆ ਜਾ ਰਿਹਾ ਹੈ ਉੱਥੇ ਹੀ ਅਸੀਂ ਘਰ ਦੇ ਕੇ ਅਸੀਂ ਗੁਰੂ ਸਾਹਿਬਾਨਾਂ ਦੀ ਖੁਸ਼ੀ ਲੈ ਰਹੇ ਹਾਂ ਲੋੜਵੰਦ ਨੀਡੀ ਪਰਿਵਾਰ ਬਹੁਤ ਹੀ ਨੀਡ ਜਿਹੜੇ ਕਿ ਲੇਬਰ ਕਰਨ ਵਾਲੇ ਸਾਰੇ ਘਰ ਸੀ ਔਰ ਕਈ ਘਰਾਂ ਦੇ ਵਿੱਚ ਤਾਂ ਲੇਬਰ ਵਾਲਾ ਵੀ ਨਹੀਂ ਸੀ ਇੱਕ ਰੋਟੀ ਮੰਗ ਕੇ ਖਾਣ ਵਾਲੀ ਗੱਲ ਹੈ ਮੰਦਬੁੱਗੀ ਬੱਚੇ ਸੀ ਉਹਨਾਂ ਦੇ ਇਹ ਸੇਵਾਵਾਂ ਸਾਡੀ ਝੋਲੀ ਪਈਆਂ ਨੇ ਅਸੀਂ ਫੇਰ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਮੂਚੀ ਪਲੱਸ ਪਲੱਸ ਕਲੱਬ ਦਾ ਪ੍ਰੈਸ ਕਲੱਬ ਦਾ ਧੰਨਵਾਦ ਕਰਦੇ ਹਾਂ ਸੋਸ਼ਲ ਮੀਡੀਆ ਦੇ ਜਿਨ੍ਹਾਂ ਨੇ ਇਹ ਪ੍ਰਚਾਰਿਆ ਫਸਾਰਿਆ ਪ੍ਰੇਰਣਾ ਮਿਲੀ ਸੰਗਤਾਂ ਨੂੰ ਤੋ ਜੋ ਸੰਗਤ ਸਾਡੇ ਨਾਲ ਅੱਜ ਬੰਬੇ ਤੋਂ ਆਏ ਨੇ ਪ੍ਰਧਾਨ ਸਾਹਿਬ ਆਏ ਨੇ ਖਾਰਗੁਰਦਾ ਸਾਹਿਬ ਦੇ ਸਮੁੱਚੇ ਇਹਨਾਂ ਦੇ ਨਾਲ ਟੀਮ ਆਈ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਇਹਨਾਂ ਨੇ ਬੇਨਤ ਮਾਇਆ ਸਾਨੂੰ ਭੇਜੀ ਤੇ ਅੱਜ ਹੋਰ ਵੀ ਭੇਜਣ ਲਈ ਇੱਕ ਕਾਰਜ ਲਈ ਘਰ ਵੇਖ ਰਹੇ ਨੇ ਕਿਹੜੇ ਕਿਹੜੇ ਘਰ ਬਣੇ ਅਸੀਂ ਕਾਰਡੈਂਟੀਫਾਈ ਕੀਤੇ ਹੋਏ ਨੇ ਇਹ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਸਾਰੇ ਘਰ ਵਿਖਾਉਣੇ ਨੇ ਸੋ ਮੈਂ ਫਿਰ ਆਪ ਸਾਰਿਆਂ 'ਕੀ ਬੇਨਤੀ ਕਰਦਾ ਹਾਂ ਕਾਰਜ ਬਹੁਤ ਵੱਡੇ ਨੇ ਅਸੀਂ ਘੱਟੋ ਘੱਟ 1200 ਬੱਚਾ ਜੋ ਫਲੱਡ ਦੇ ਵਿੱਚ ਆਇਆ ਸੀ 1200 ਬੱਚੇ ਦੀ ਫੀਸ ਫ੍ਰੀ ਕਰ ਦਿੱਤੀ ਹੈ ਜੋ ਵੀ ਇਸ ਬੱਚੇ ਸਕੂਲਾਂ ਚ ਪੜਦੇ ਸੀ ਸਾਡੀਆਂ ਅਕਾਲ ਅਕੈਡਮੀਆ ਚ ਪੜਦੇ ਸੀ ਅਸੀਂ 1200 ਬੱਚਿਆਂ ਦੀ ਸਾਲ ਦੀ ਸਾਰੀ ਫੀਸ ਹਰ ਚੀਜ਼ ਉਹ ਯੂਨੀਫਾਰਮ ਬੁੱਕਸ ਤੇ ਸਰੀ ਔਰ ਬਹੁਤ ਵੱਡੇ ਕਾਰਜ ਅਸੀਂ ਲਗਭਗ ਹੁਣ ਤੱਕ ਰਾਸ਼ਨ ਦੀਆਂ ਕਿਟਾਂ ਕੋਈ 8000 ਕਿਟਾਂ ਜਿਹੜੀਆਂ ਕੀ 40 ਤੋਂ 50 ਕਿਲੋ weight ਦੀਆਂ ਉਹ 8000 ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ ਹੋਰ ਅਸੀਂ ਆ ਹੁਣ ਬੁੱਕ ਸਟੇਜ ਸ੍ਰੀ ਯੂਨੀਫਾਰਮ ਔਰ ਸਵੈਟਰਾਂ ਖਾਸ ਕਰਕੇ ਔਰ ਸਰਦੀ ਦੇ ਸਾਰੇ ਕੱਪੜੇ ਉਹ ਬੰਬੇ ਤੋਂ ਵੀ ਇੱਕ ਟਰੱਕ ਪਰ ਕੇ ਆਇਆ ਸੀ ਉਹ ਵੀ ਅਸੀਂ ਸੰਗਤ ਨੂੰ ਦੇ ਰਹੇ ਹਾਂ ਔਰ ਅਸੀਂ ਲਗਾਤਾਰ ਜੋ ਵੀ ਨੀਡ ਅੱਜ ਵੀ ਸੰਗਤ ਦੀ ਇੱਥੋਂ ਦੀ ਇਲਾਕੇ ਦੀ ਹੜਪੀੜਤ ਪਰਿਵਾਰਾਂ ਦੀਆਂ ਨੇ ਉਹ ਅੱਜ ਵੀ ਅਸੀਂ ਪੂਰੀਆਂ ਕਰ ਰਹੇ ਹਾਂ ਔਰ ਕਰਦੇ ਰਾਂਗੇ ਸੋ ਇਹ ਕਾਰਜ ਲਈ ਸੰਗਤ ਸਾਨੂੰ ਅਸੀਸ ਬਖਸ਼ੇ ਸੰਗਤ ਅਰਦਾਸ ਕਰੇ ਜੋ ਇਹ ਕਾਰਜ ਹੋਏ ਨੇ ਇਹ ਆਪ ਜੀ ਕਰਕੇ ਹੋਏ ਨੇ ਸਾਨੂੰ ਤਾਂ ਅਸੀਸਾਂ ਬਖਸ਼ੋ ਵੀ ਸਾਡੀ ਗੁਰੂ ਨਾਲ ਨਿਭ ਜਾਏ ਇਸ ਤਰ੍ਹਾਂ ਹੀ ਗੁਰੂ ਮਹਾਰਾਜ ਸੰਗਤਾਂ ਸਾਡੇ ਤੋਂ ਸੇਵਾ ਕਰਾਉਂਦੀਆਂ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਤੁਸੀ ਬੰਦਨੇ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਤੁਹਾਡਾ ਕੰਟੈਕਟ ਕਰ ਸਕਦਾ ਦੇਖੋ ਲੋੜਵੰਦ ਹਰ ਪਿੰਡ ਨੂੰ ਪਤਾ ਹੈ ਹਰ ਸਰਪੰਚ ਨੂੰ ਪਤਾ ਹੈ ਹਰ ਸੋਸ਼ਲ ਮੀਡੀਆ ਤੇ ਪਤਾ ਹੈ ਸਾਡੇ ਨੰਬਰ ਆ ਰਹੇ ਨੇ ਹਰ ਪਿੰਡ ਪਿੰਡ ਨੂੰ ਪਤਾ ਹੈ ਵੀ ਬੜੂ ਸਾਹਿਬ ਸੰਸਥਾ ਜਿਹੜੀ ਇਹ ਕਾਰਜ ਕਰ ਰਹੀ ਹੈ ਸੋ ਅਸੀਂ ਹਾਜ਼ਰ ਹਾਂ ਸਾਰੇ ਘਰ ਬਣਾ ਕੇ ਜਾਵਾਂਗੇ ਤੋਂ ਜੋ 12 ਦੋ ਇੱਕ ਦਿਨ ਚ ਦੋ ਘਰ ਬਣਾ ਕੇ ਦੇਣੇ ਆਪ ਹੀ ਤੁਸੀਂ ਦੇਖੋ ਵੀ ਉੱਥੇ ਕਿੰਨੀ ਵੱਡੀ ਟੀਮ ਲੱਗੀ ਹੋएगी ਅੱਜ ਵੀ 250 ਬੰਦਿਆਂ ਦੀ ਟੀਮ ਲੱਗੀ ਹੋਈ ਹੈ ਪਹਿਲੇ ਦਿਨ ਤੋਂ ਸਾਡੀ 350 ਬੰਦੇ ਸੀ ਜਦੋਂ ਫਲੱਡ ਆਇਆ ਤੇ ਲੰਗਰ ਪਾਣੀ ਤੇ ਰਾਹਤ ਕਾਰਜ ਚੱਲੇ ਅੱਜ ਵੀ ਸਾਡੀ 250 ਬੰਦਿਆਂ ਦੀ ਟੀਮ ਐਕਸਪਰਟ ਇੱਕ ਅਲੱਗੀ ਹੋਈ ਐ 12 ਘੰਟਿਆਂ ਦੇ ਵਿੱਚ 600 ਤੋਂ ਲੈ ਕੇ 1000 ਸਕਰ ਫੁੱਟ ਦਾ ਘਰ ਬਣਾ ਕੇ ਦੇ ਦੋ ਰੂਮ ਕਿਚਨ ਲੌਬੀ ਵਾਸ਼ਰੂਮ ਔਰ ਇਹ ਸਾਰਾ ਕਰਕੇ ਦੇਣਾ ਥੱਲੇ ਟੈਲਾਂ ਲਾ ਕੇ ਔਰ ਸਭ ਤੋਂ ਵੱਡੀ ਗੱਲ ਪਰਵਾਰ ਨੂੰ ਅਸੀਂ ਸਾਰਾ ਸਮਾਨ ਪ੍ਰੋਵਾਈਡ ਕਰਾਣੀ ਆ 3 ਮਹੀਨਿਆਂ ਲਈ ਮਤਲਬ ਬੈੱਡ ਕੰਬਲ ਰਜਾਈਆਂ ਚਾਦਰਾਂ ਸਹਰਾਣੇ ਔਰ ਫੁੱਲ ਫਲਾਈ ਕਿਚਨ ਦਾ ਸਾਰਾ ਸਮਾਨ ਤਾਕੇ ਪਰਿਵਾਰ ਹੁਣ ਸੈਟਲ ਹੋ ਕੇ ਆਪਣਾ ਜੋ ਵੀ ਕੰਮ ਕਰਦਾ ਉਹ ਕਰਦਾ ਰਹੇ। ਬਾਬਾ ਜੀ ਕਿਨੇ ਘਰਾਂ ਟੀਚਾ ਬਣੇ ਸਾਡਾ ਦੇਖੋ ਟੀਚਾ 100 ਘਰ ਦਾ ਸੀ ਮਿੱਥਿਆ ਸੀ। ਨਾਲੇ ਬੇਨਤੀ ਕੀਤੀ ਸੀ ਸੰਗਤ ਚਾਹੇ ਤੋ ਹੋਰ ਕਰਵਾ ਲਵੇ। ਪਰ ਜਿੰਨਾ ਕੁ ਅਸੀਂ ਇਲਾਕੇ ਚ ਘੁੰਮੇ ਆ 100 ਘਰਾਂ ਨਾਲ ਕਾਫੀ ਘਰ ਪੂਰੇ ਹੋ ਜਾਣਗੇ। ਸੋ ਅਸੀਂ ਹੁਣ 65 ਘਰਾਂ ਤੱਕ ਅਸੀਂ 3 ਦਿਨ ਤੱਕ ਪਹੁੰਚ ਜਾਾਂਗੇ। ਸਾਡੇ 35 ਘਰ ਰਹਿ ਰਹੇ ਨੇ ਤੇ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਵੀ 12 ਘੰਟੇ ਦੇ ਦਾਂਗੇ ਤੇ 35 ਘਰ ਅਸੀਂ 15-16 ਦਿਨਾਂ ਚ ਦੇ ਦੇਾਂਗੇ। 15 16 ਦਿਨਾਂ ਦੇ ਦਿੱਤੇ ਅਸੀਂ ਡੈਡ ਲਾਈਨ ਦੇ ਰਹੇ ਆ ਵੀ ਦਸੰਬਰ 10 ਤੋਂ ਪਹਿਲਾਂ ਪਹਿਲਾਂ ਸਾਰੇ ਪਰਿਵਾਰਾਂ ਨੂੰ ਘਰ ਦੇ ਦੇਾਂਗੇ ਸਾਡਾ ਇੱਕ ਗੁਰਦਾਸ ਫਿਰੋਜ਼ਪੁਰ ਇਲਾਕਾ ਰਹਿੰਦਾ ਹੁਣ ਸਾਡੀਆਂ ਟੀਮਾਂ ਅੱਜ ਤੋਂ ਬਾਅਦ ਫਿਰੋਜ਼ਪੁਰ ਦੇ ਇਲਾਕੇ ਚ ਜਿਹੜੀਆਂ ਨੇ ਉੱਥੇ ਮਖੂ ਆਪਣੇ ਹਰੀਕੇ ਹੈਡ ਤੋਂ ਅੱਗੇ ਉੱਥੇ ਘਰ ਸਾਡੇ ਰਹਿੰਦੇ ਨੇ ਅਸੀਂ ਉਹ ਵੀ ਸ਼ੁਰੂ ਕਰਨ ਲੱਗੇ ਆ ਮਹਾਰਾਜ ਮਿਹਰ ਕਰੇ ਤੁਹਾਨੂੰ ਸਾ ਤੋਂ ਪਹਿਲਾਂ ਪਹਿਲਾਂ ਤੋਹਫਾ ਦੇ ਦੋ ਤੋਹਫਾ ਨਹੀਂ ਹੈ ਸਾਡੀ ਤਾਂ ਇੱਕ ਸੇਵਾ ਹੈ ਤੋਹਫਾ ਤਾਂ ਸੰਗਤ ਦਾ ਪੈਸਾ ਸਾਡਾ ਨਹੀਂ ਹੈ ਸੰਗਤ ਨੇ ਸਾਨੂੰ ਪਿਆ ਮਾਇਆ ਭੇਜੀ ਜਿਵੇਂ ਆਪ ਦੇਖੇ ਆ ਸਾਰੇ ਸਿੰਘ ਖੜੇ ਨੇ ਤੇ ਸੰਗਤ ਦੇ ਪੈਸੇ ਨੂੰ ਅਸੀਂ ਆਪਣਾ ਮਾਨ ਸਮਝ ਕੇ ਗੁਰੂ ਦੀ ਸੰਗਤ ਦਾ ਪੈਸਾ ਕੀ ਇਹ ਗੁਰੂ ਦਾ ਜਿਹੜੇ ਦਸਵੰਦ ਹੁੰਦਾ ਗੁਰੂ ਦਾ ਹੁੰਦਾ ਸੋ ਉਹ ਪੈਸਾ ਜੋ ਭੇਜਿਆ ਕੰਪਨੀਆਂ ਨੇ ਵੀ ਭੇਜਿਆ ਅਸੀਂ ਕੰਪਨੀਆਂ ਦਾ ਵੀ ਧੰਨਵਾਦ ਕਰਦੇ ਹਾਂ ਸੀਐਸਆਰ ਫੰਡ ਵਾਲਿਆਂ ਨੇ ਵੀ ਸਾਨੂੰ ਭੇਜਿਆ ਜਿਹੜੀਆਂ-ਜਿਹੜੀਆਂ ਕੰਪਨੀਆਂ ਸੀਐਸਆਰ ਫੰਡ ਕੱਢੇ ਕਿਸੇ ਨੇ ਰਾਸ਼ਨ ਕਿਸੇ ਨੇ ਕੰਬਲ ਕਿਸੇ ਨੇ ਮੰਜੇ ਕਿਸੇ ਨੇ ਪਾਪੈਨ ਨਾਲ ਭੇਜੀ ਸੋ ਅਸੀਂ ਸਮੂਚੀਆਂ ਸੰਗਤਾਂ ਦਾ ਔਰ ਸਮੂਚੀ ਕੰਪਨੀ ਸੀਐਸਆਰ ਫੰਡ ਦੇਣ ਵਾਲੇ ਸਮੂਚੀਆਂ ਦਾ ਧੰਨਵਾਦ ਕਿਉਂ ਕਰ ਰਹੇ ਆ ਕਿਉਂਕਿ ਹੁਣ ਉਹਨਾਂ ਨੇ ਇਹ ਸਾਡੀ ਵੀ लाज ਰੱਖ ਲਈ ਤੇ ਸਾਡੀ ਸੰਸਥਾ ਦੀ ਵੀ लाज ਰੱਖ ਲਈ ਤੇ ਪਰਿਵਾਰਾਂ ਦੀ ਵੀ लाज ਰਹਿ ਗਈ ਜੋ ਅਸੀਂ ਵਚਨ ਕੀਤੇ ਸੀ ਮਹਾਰਾਜ ਨੇ ਸਾਡੇ ਉਹ ਵਚਨਾਂ ਦੀ लाज ਆਪ ਰੱਖ ਲਈ ਸੋ ਅਸੀਂ ਪ੍ਰੈਸ ਕਲੱਬ ਅੰਮ੍ਰਿਤਸਰ ਚ ਇਹ ਵਚਨ ਕਰਕੇ ਆਏ ਸੀ ਇਹ ਪ੍ਰਧਾਨ ਸਾਹਿਬ ਖੜੇ ਨੇ ਵੀ ਅਸੀਂ ਕਾਰ ਬਣਾਵਾਂਗੇ ਜਾਵਾਂਗੇ ਨਹੀਂ ਅਸੀਂ ਐਂਡ ਤੱਕ ਰਵਾਂਗੇ ਤਾਂ ਇਹ ਸਾਡਾ ਇਹਨਾਂ ਨਾਲ ਵਚਨ ਨਿਭਦਾ ਨਿਭਦਾ ਦਿਖ ਰਿਹਾ ਤੇ ਹੋਰ 10 ਦਿਨ 15 ਦਿਨ ਦੇ ਰਹਿ ਗਏ ਨੇ ਸਾਡਾ ਵਚਨ ਨਿਭ ਜਾਏਗਾ ਫਿਰ ਅਸੀਂ ਇਹਨਾਂ ਨੂੰ ਕਹਾਂਗੇ ਇੱਕ ਪ੍ਰੈਸ ਕਾਨਫਰੰਸ ਤੁਸੀਂ ਸੁਮੇਚੇ ਇਲਾਕੇ ਨੂੰ ਬੁਲਾਓ ਤੇ ਅਸੀਂ ਉਹਨਾਂ ਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਧੰਨਵਾਦ ਕਰੀਏ ਸੋ ਇਹ ਸਾਡੇ ਦੇ ਦਿਵਾਲੀ ਤੇ ਆਏ ਸੀ ਦਿਵਾਲੀ ਦੇ ਲਾਗੇ ਉਹਦਾ ਦਿਵਾਲੀ ਦਾ ਤੋਹਫਾ ਮਿਲਿਆ ਲੋਕਾਂ ਨੂੰ ਜਿਹੜੇ ਇੱਥੇ ਜਿਨ੍ਹਾਂ ਦਾ ਸਭ ਕੁਝ ਰੋੜ ਗਿਆ ਸੀ ਹੁਣ ਅਸੀਂ ਕਹਿ ਸਕਦੇ ਆ ਕਿ 350 ਸਾਲਾਂ ਅਸੀਂ ਸਾਰੇ ਮਨਾ ਰਹੇ ਆ ਤੇ ਉਹਨੂੰ ਸਮਰਪਤ ਜਿਹੜੇ ਹੁਣ ਤੁਸੀਂ ਬਣਾ ਕੇ ਦੇ ਰਹੇ ਅਸੀਂ ਕਹਿ ਸਕਦੇ ਆ ਕਿ ਉਸ ਦਾ ਬਿਨੂ ਸਮਰਪਤ ਕੀਤਾ ਜਾ ਰਿਹਾ ਹੈ ਗੁਰੂ ਮਹਾਰਾਜ ਤਾਂ ਹੀ ਕਹਿੰਦੇ ਸੀ ਨਾ ਕਿਸੇ ਲੋੜਵੰਦ ਦੀ ਬਾਹ ਫੜ ਲਓ ਕਿ ਭੁੱਖੇ ਨੂੰ ਲੰਗਰ ਖਵਾ ਦਿਓ ਰੋਗੀ ਨੂੰ ਦਵਾਈ ਦੇ ਦਿਓ ਤੇ ਇਹ ਹੀ ਗੁਰੂ ਮਹਾਰਾਜ ਦਾ ਮਿਸ਼ਨ ਹੈ ਨਾ ਤੋ ਇਹ ਮਿਸ਼ਨ ਚ ਜੇ ਘਰ ਦੇ ਤਾ ਘਰ ਦਾ ਲੰਗਰ ਲਾਤਾ ਤੇ ਕਿੰਨੀ ਵੱਡੀ ਖੁਸ਼ੀ ਆ ਤੁਸੀਂ ਪਰਿਵਾਰਾਂ ਦਾ ਇੰਟਰਵਿਊ ਲੈ ਹੀ ਰਹੇ ਹੋਗੇ ਸੋ ਪਰਿਵਾਰ ਕਿੰਨੇ ਕੁ ਪ੍ਰਸੰਨ ਨੇ ਇਹ ਤੁਸੀਂ ਉਹ ਦੱਸ ਸਕਦੇ ਜੀ ਜਾਂ ਸਰੋਤੇ ਦੱਸ ਸਕਦੇ ਨੇ ਅਸੀਂ ਤਾਂ ਆਪਣੇ ਕਾਰਜ ਵਿੱਚ ਰੁੱਝੇ ਹੋਇਆ ਸਾਨੂੰ ਤੇ ਖੁਸ਼ੀ ਹੈ ਵੀ ਮਹਾਰਾਜ ਨੇ ਜਿਹੜੀ ਸੇਵਾ ਸਾਡੇ ਝੁੰਮੇ ਲਾਈ ਸੀ ਸੰਗਤ ਨੇ ਸਹਿਯੋਗ ਕੀਤਾ ਗੁਰੂ ਮਹਾਰੇ ਨੇ ਬਖਸ਼ਿਸ਼ ਕੀਤੀ ਸਾਡੇ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਨੇ ਜੋ ਸਾਨੂੰ ਪ੍ਰੇਰਣਾ ਦਿੱਤੀ ਸੀ ਅੱਜ ਉਹ ਆਪ ਨਹੀਂ ਰਹੇ ਪਰ ਉਹਨਾਂ ਦਾ ਜੋ ਸਾਡੀ ਸਾਨੂੰ ਭਾਈ ਗੁਰਜੀ ਕੀ ਫਤਿਹ ਦਾਸ ਬੰਬਈ ਤੋਂ ਖਾਰ ਗੁਰਦੁਆਰਾ ਬੰਬਈ ਦਾ ਮੁੱਖੇ ਸੇਵਾਦਾਰ ਹੈ ਬਾਬਾ ਜੀ ਦੇ ਨਾਲ ਆਪਣਾ ਨਾਮ ਬਾਬਾ ਜੀ ਦੇ ਨਾਲ ਅਸੀਂ ਵਾ 63 ਸਾਲ ਤੋਂ ਜੁੜਿਆ ਆਇਆ ਐ ਇਸ ਸੰਸਥਾ ਨਾਲ 63 ਸਾਲ ਤੋਂ ਜੁੜਦੇ ਆਂ ਬਾਬਾ ਜੀ ਦੀ ਐਨੀ ਅਰਦਾਸ ਸੱਚੇ ਪਾਸਾ ਕਰਦੇ ਸੀ ਮੈਂ ਆਪਣੀ ਤੋਂ ਥੋੜੀ ਜਿਹੀ ਦੂਬ ਰਸ ਤੋਂ ਥੋੜੀ ਦੱਸ ਜਰਾ ਕਿ ਦਾਸ ਦੋ ਬੈਡਰੂਮਾਂ ਚ ਰਹਿੰਦਾ ਸੀ ਤੇ ਦਾਸ ਦੇ 40 ਹਜ਼ਾਰ ਵਿੱਚ ਬਾਬਾ ਜੀ ਦੀ ਸੇਵਾ ਆਸੇ ਆ ਗਏ ਰਿਆਨ ਵਾਸਤੇ ਦਾਸ ਨੇ ਕਿਹਾ ਬਾਬਾ ਜੀ 40 ਹਜ਼ਾਰ ਦੀ ਦੋ ਬੈਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ ਕਹਿੰਦਾ ਤੂੰ ਫਿਕਰ ਨਾ ਕਰ ਵਾਹਿਗੁਰੂ ਤੈਨੂੰ ਆਪਣੇ ਆਪ ਦੇਵੇਗਾ ਆਜ ਵਾਹਿਗੁਰੂ ਦੇਗਾ ਨਾ ਬ੍ਰਿਕੋ 10 ਰੁਪਏ ਦਾ ਬੰਦਾ ਫਰਾਟ ਹੈ ਤੇ ਮੈਂ ਇਕੱਲਾ ਹੋਰ ਬੱਚੇ ਰਹਿੰਦੇ ਆ ਮੇਰੇ ਬੱਚੇ ਵੱਖ-ਵੱਖ ਹਰ ਚੀਜ਼ ਬਾਬਾ ਜੀ ਦੀ ਐ ਨਹੀਂ ਮੇਰਾ ਅਰਦਾਸ ਦਾ ਫਰਕ ਹੈ ਸੱਚੇ ਪਾਤਸ਼ਾਹ ਮੰਨ ਨਾਲ ਸੇਵਾ ਕਰੋ ਉਹ ਸੇਵਾ ਪੂਰੀ ਹੁੰਦੀ ਹੈ ਇਹ ਜਿਹੜੀ ਸੇਵਾ ਸੀ ਕਰ ਰਹੇ ਆ ਸੰਗਤਾ ਬੰਬੇ ਦੀ ਦਾ ਸੰਗਤਾਂ ਨੇ ਇਕੱਠੀ ਕੀਤੀ ਹੈ ਅਸੀਂ ਬਾਬਾ ਜੀ ਦੇ ਸੁਹੀ ਕਰਾ ਰਹੇ ਆ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਆ ਕਿਉਂਕਿ ਕਾਫੀ ਚਾਰਦੂ ਅਕੈਡਮੀ ਚਲਦੀਆਂ ਪਈਆਂ ਬੱਚੇ ਪੜ੍ਹਦੇ ਪਏ ਆ ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ ਅੱਜ ਵੀ ਦੇਖ ਕੇ ਆਏ ਆ ਬੜਾ ਦਿਲ ਨੂੰ ਤਖੁੰਦਾ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੋਇਆ ਹੈ ਬਾਬਾ ਜੀ ਇਹਨਾਂ ਸੰਭਾਲਿਆ ਹੋਇਆ ਹੈ ਬਾਬਾ ਇਕਬਾਲ ਜੀ ਸੀ ਤਾਂ ਸਦਾ ਬਹੁਤ ਵੇਰ ਸੀ ਉਹਨਾਂ ਦੀ ਕਿ ਸਾਡੇ ਪਾਸ ਚਲਦੇ ਵੇ ਅਸੀਂ ਅੱਗੋ ਵੀ ਧਿਆਨ ਕਰਾਂਗੇ ਕਿ ਜੋ ਵੀ ਹੋ ਸਕੇ ਬਤਵਜੋਸ ਹੋ ਤੇ ਹੈ ਉਹ ਕਰਕੇ ਜਾਣੀ ਜਾਨੀ ਹੈ ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ ਕੰਮ ਚੱਲਦਾ ਰਹੇ ਇਹੋ ਅਰਦਾਸ ਹੈ ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕੰਮ ਵਿੱਚ ਸਫਲ ਹੋਈਏ ਵਾਹਿਗੁਰੂ ਮਰ ਕਰੇ ਵਾਹਿਗੁਰੂ ਜੀ ਦਾ ਕਾਹਤ ਸਾਹਿਬ ਵਾਹਿਗੁਰੂ ਜੀ ਹਾਂਜੀ ਢੰਗ ਨਾਲ ਕਾਂ ਬਰੀ ਫੈਬ੍ਰੀਕੇਟਡ ਬਣਾਇਆ ਦੇਖੋ ਜੀ ਇਹ ਪਿਆਜ ਫਿਰ ਬਕਾਂ ਦੇਖਿਆ ਬਹੁਤ ਅੱਛਾ ਹੈ ਤਰੀਕੇ ਨਾਲ ਅੱਛਾ ਲੱਗਿਆ ਹੁਣ ਬਾਕੀ ਆ ਦੀ ਇਹਨਾਂ ਨੂੰ ਪਤਾ ਹੈਗਾ ਕਿ ਜਦ ਜਿਹਨੂੰ ਦਿੱਤੇ ਕਿ ਠੀਕ ਰਹੇਗਾ ਬਿਲਕੁਲ ਅੱਛਾ ਚੀਜ਼ ਬਾਰੇ ਕਿ ਇੰਨੀ ਚੀਜ਼ ਦੇ ਵਿੱਚ ਆਕੇ ਸੈਂਬਲ ਕਰਨਾ ਬਹੁਤ ਅੱਛਾ ਜਾਪਾਨੀ ਫੋਰਨ ਚ ਅਸੈਂਡ ਫੋਰਨ ਦੇ ਵਿੱਚ ਤੁਸੀਂ ਦੇਖੋ ਜਾ ਕੇ ਇਸਟੀ ਟੀਵੀ ਦੇਖੋ ਉਸਦੇ ਜਿਹਾ ਹੀ ਹੈ ਕਿ ਹੰਦਾ ਸਮਾਨ ਹੰਦਾ 24 5 8 10 ਕੱਢੇ ਫਿਰ ਦਸੰਬਰ ਕਰ ਨਿਕਲ ਜਾਂਦੇ ਇਹ ਤਾਂ ਕੁਛ ਨਹੀਂ ਸਤੂਰੀ ਹੈ ਉਥੇ ਮਲਟੀ ਸਟੋਰੀ ਬਿਲਡਿੰਗ ਐ ਸਿੱਕਾ ਬਦਨੀਆਂ ਨੇ ਤੇ ਅਸੀਂ ਮੇਰ ਕਰ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਕਾਮਯਾਬ ਕਰੇ ਐ ਸੰਸਾ ਨਾ ਬਾਈ ਗੁਰੂ ਘਰ ਮੇਰੇ ਕਰੇ ਚੜਦੇ ਰਹੇ ਆਪਣੀ ਜ਼ੁਬਾਨ ਤੇ ਪੂਰੇ ਜਨ ਸਾਨੂੰ ਹੀ ਸ਼ੀਰਵਾਤ ਕਰੇ ਹਿੰਮਤ ਬਾਬਾ ਹਿੰਮਤ ਦੇ ਸੱਚੇ ਪਾਤਸ਼ਾਹ ਤਾਂ ਅਸੀਂ ਅਸੀਂ ਹੀ ਸੇਵਾ ਕਰ ਸਕੀਏ ਸੰਗਤ ਦੇ ਪੈਸੇ ਆ ਸਹੀ ਇਸਤੇਮਾਲ ਹੋ ਰਿਹਾ ਤੁਸੀਂ ਅਗ ਦੇਖਿਆ ਕਿੰਨਾ ਕਿ ਮੜੇ ਖੁਸ਼ ਹੋਏ ਉਹ ਸੰਗਤ ਬਹੁਤ ਬਿਲਕੁਲ ਠੀਕ ਲੱਗ ਰਿਹਾ ਵੇ ਦੇਖ ਕੇ ਆਇਆ ਦੇਖ ਕੇ ਐਡੀ ਦੂਰੋਂ ਅਸੀਂ ਆਏ ਹਾਂ ਦੇਖੋ ਪੰਜ ਸੰਗਤ ਦੇ ਨਾਲ ਸਕਤਰ ਸਹਿਬ ਆਏ ਹੋਏ ਸਭ ਆਏ ਪ੍ਰਧਾਨਪੁਰ ਪ੍ਰਧਾਨ ਵੀ ਆਏ ਬੇ ਨਾਲ ਆ ਉਹ ਦੇਖਣੋਂ ਅਸੀਂ ਅਸੀਂ ਵਿੱਚ ਆਏ ਕਿ ਆਇਆ ਇਹ ਸੰਗਤ ਦਾ ਪੈਸਾ ਠੀਕ ਲੱਗ ਰਿਹਾ ਹੈ ਸੰਗਤ ਨੂੰ ਜਾ ਕੇ ਦੱਸਾਂਗੇ ਤਾਂ ਅਸੀਂ ਥੋੜਾ ਥੋੜਾ ਵੀਡੀਓ I'll ਅਸੀਂ ਕੋਸ਼ਿਸ਼ ਕਰਾਂਗੇ ਕੋਰ ਵੀ ਸੇਵਾ ਜੋ ਹੋ ਸਕੇ ਸਾਡੇ ਕੋ ਤਨ ਮਨ ਤੁਹਾਡਾ ਸੇਵਾ ਕਰਾਂਗੇ ਇਹ ਖਿਰਦਾ ਤੁਸੀਂ ਵੀ ਕਰੋ ਤੁਸੀਂ ਕਰੇ ਬਾਬਾ ਜੀ ਸੇਵਾ ਕਰਦੇ ਰਹਿਣ ਬਾਬਾ ਜੀ ਦਾ ਸਿਰ ਤੇ ਹੱਥ ਰਵੇ ਸੱਚੇ ਪਾਤਸ਼ਾਹ ਅਮੇਰ ਗਏ ਅਸੀਂ ਕੁਝ ਦੇ ਸੋ ਨਹੀਂ ਦੇ ਮੇਰਾ ਮੁਝ ਵੀ ਕੁਝ ਨਹੀਂ ਜੋ ਕੁਝ ਉਹ ਤੇਰਾ ਸੱਚੇ ਪਾਤਸ਼ਾਹ ਦਾ ਮੈਂ ਕਿਹਾ ਮੈਂ ਕਿਹਾ ਮੈਂ ਤੂੰ ਦੀ ਹਿੰਮਤ ਹੈ ਇਹਨਾਂ ਦੀ ਹਿੰਮਤ ਹੈ ਕਿ ਮੈਨੂੰ ਕਿਹਾ ਉਹਨੇ ਇਕੱਠਾ ਕਰ ਦੋ ਮੈਂ ਇਕੱਠਾ ਕਰਵਾਤਾ ਸਾਡੇ ਨਾਲ ਸੰਗਤ ਮੇਰੇ ਨਾਲ ਬੈਠੇ ਉਹ ਇਕੱਠਾ ਹੋ ਗਿਆ ਕੋਈ ਕੱਲਾ ਮੈਂ ਕੁਝ ਨਹੀਂ ਕਰਦਾ ਇੱਕ ਆਦਮੀ ਕੁਝ ਨਹੀਂ ਕਰ ਸਕਦਾ ਲੇਕਿਨ ਅਸੀਂ ਅਰਦਾਸ ਕਰਨੇ ਆ ਇਸੋ ਚ ਪਾਚਾ ਐਨਨ ਬਲਡਵੇ ਸਾਨੂੰ ਹਿੰਮਤ ਦੇਵੇ ਤਾਂ ਕਿ ਇਹ ਜਿਹੜੀ ਸੇਵਾ ਲਈ ਆ ਪੂਰੀ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਖਾਸ ਕਰਕੇ ਮੈਂ ਸਭ ਦਾ ਤੁਹਾਨੂੰ ਇੱਕ ਵੀ ਵੀਡੀਓ ਦਾ ਤਨਵਾਦ ਕਰਨਾ ਕਿ মিডিਆ ਇੱਥੇ ਆਇਆ ਆ ਬਹੁਤ ਵਧੀਆ ਬਹੁਤ ਰਬ ਵਾਹਿਗੁਰੂ ਜੀ ਕਾ ਖਾਲਸਾ ਆਪਣਾ ਨਾਮ ਬੋਲਣਾ ਆਪਣਾ ਨਾਮ ਬੋਲੋ ਲਿਖਣਾ ਹੁੰਦਾ ਨਾ ਨਾਮ ਆਪਣਾ ਨਾਮ ਬੋਲਣਾ ਨਾਮ ਆਪਣੇ ਦਾਸ ਅਵਤਾਰ ਸਿੰਘ ਸਜੀਵ ਹੋ ਰਿਹਾ ਮੇਰੇ ਨਾਲ ਉਹ ਪ੍ਰਧਾਨ ਆਏ ਸਪ੍ਰਿਤਮ ਸਿੰਘ ਜੀ ਆਏ ਹੈ ਮੇਰਾ ਸਕੱਤਰ ਆਏ ਸਪਿਤਵਾ ਸਿੰਘ ਜੀ ਸੇਠੀ ਆਏ ਸਾਡੇ ਸੇਵਾਦਾਰ ਆਏ ਐਮ ਪੀ ਸਿੰਘ ਜੀ ਬਾਕੀ ਸਾਡੇ ਸਾਡੇ ਸੁਰਨਾ ਸਾਹਿਬ ਵੀ ਆਏ ਹੋਏ ਹੈ ਤੇ ਅਸੀਂ ਬਹੁਤ ਹੀ ਖੁਸ਼ ਆ ਸੱਚੇ ਪਾਤਸ਼ਾਹ ਨੰਬਰ ਜੀ ਨਾਲ ਰਹਿ ਕੇ ਦੇਖ ਕੇ ਦੋ ਚ ਜਗ੍ਹਾ ਹੈ ਇਹ ਜਗ੍ਹਾ ਬਹੁਤ ਅੱਛਾ ਹੈ ਤੁਸੀਂ ਵੀ ਅਰਦਾਸ ਕਰੋ ਕਿ ਸਾਡੀ ਜਿਹੜੀ ਬਾਬਾ ਜੀ ਜਿਹੜੀ ਚੁੱਕਿਆ ਸਿਰ ਪੂਰਾ ਸਿਰ ਹੋ ਸਕੇ ਸੋ ਹੁਣ ਵਦ ਤੋਂ ਸੇਵਾ ਕਰੇ ਕੋ ਕਿ ਸੋ ਕਰਦੇ ਨਾ ਕੁਝ ਹੋਣਾ ਵਾਲਾ ਨਹੀਂ ਹੈ ਸੁਭ ਸੰਗਤ ਕਾਫੀ ਹੋਏਗੀ ਜੀ ਬੱਚੇ ਬੱਚਿਆਂ ਤਕਰੀਫਾਂ ਬੜੀਆਂ ਆਈਆਂ ਇਹ ਲੋਕਾਂ ਨੂੰ ਇਹਨਾਂ ਨੂੰ ਉਹ ਸਭ ਪੂਰੀ ਹੋ ਸਕਣ ਇਹੋ ਅਰਦਾਸ ਹੈ ਤੁਸੀਂ ਵੀ ਅਰਦਾਸ ਸਾਡੇ ਨਾਲ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਹਾਂ ਕਰਾਂਗੇ ਕੋਈ ਨਾ ਹਾਂਡੀਗਾ ਕੋਈ ਕਰੂਗਾ ਹਾਜੀ ਭਾਈ ਸਾਹਿਬ ਆਪਣਾ ਨਾਮ ਦੱਸਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਪਿੰਡ ਲੋਦੀ ਗੁਜਰ ਜ਼ਿਲ੍ਹਾ ਅੰਮ੍ਰਿਤਸਰ ਹੜ੍ਹ ਦੇ ਕਾਰਨ ਸਾਡੇ ਘਰ ਡਿੱਗ ਡੇਗੀ ਪਏ ਹੀ ਅਸੀਂ ਬਹੁਤ ਤੰਗ ਹਾਂ ਬਹੁਤ ਜ਼ਿਆਦਾ ਤੰਬੂ 'ਚ ਰਹਿ ਰਹੇ ਹਾਂ ਤੇ ਸਾਡਾ ਮਾਲ ਡੰਗਰੀ ਮਰ ਗਿਆ ਸੀ ਫਸਲ ਵਾੜੀ ਵੀ ਖਰਾਬ ਹੋ ਗਈ ਵੀ ਬਹੁਤ ਮਾੜੇ ਹਾਲਾਤ ਹੀ ਆਪਣਾ ਘਰ ਬਣਾ ਨਹੀਂ ਸਕਦੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਆਪਣਾ ਘਰ ਬਣਾ ਕੇ ਦੇ ਵਿੱਚ ਵੜ ਜਾਵਾਂਗੇ ਇਹ ਮੰਨ ਲਓ ਬਾਬਾ ਜੀ ਹਣਾ ਮੇਅਰ ਕੀਤੀ ਆ ਸਾਡਾ ਘਰ ਬਣ ਗਿਆ ਆ ਤੇ ਅਸੀਂ ਫੇਰ ਦੁਬਾਰਤੋਂ ਆਪਣੀ ਜ਼ਿੰਦਗੀ ਜਿਹੜੀ ਆ ਖੁਸ਼ੀ ਨਾਲ ਜੀਵਾਂਗੇ ਨਹੀਂ ਤੇ ਸਾਡਾ ਬਹੁਤ ਜ਼ਿਆਦਾ ਮੰਦਾ ਹਾਲੀ ਹੈ ਬਹੁਤ ਦੁਖੀ ਹਾਂ ਤੇ ਬਹੁਤ ਮਿਹਰਬਾਨੀ ਕੀ ਕਹਿਣਾ ਚਾਹੋਗੇ ਜੇਕਰ ਬਾਬਾ ਜੀ ਨਾ ਸਾ ਦੇਂਦੇ ਨਾ ਬਾ ਫੜਦੇ ਕਿ ਲੱਗਦਾ ਸੀ ਤੁਹਾਡੇ ਘਰ ਬਣਾਣਾ ਨਹੀਂ ਬਾਬਾ ਜੀ ਅਸੀਂ ਘਰ ਨਹੀਂ ਬਣਾ ਸਕਦੇ ਕਿਉਂਕਿ ਸਾਡੀ ਜ਼ਮੀਨ ਹੀ ਥੋੜੀ ਬਹੁਤੀ ਉਹ ਵੀ ਸਾਡੀ ਗਹਿਣੇ ਆ ਤੇ ਤੁਹਾਨੂੰ ਪਤਾ 4-500 ਰੁਪਏ ਦਿਹਾੜੀ ਨਾਲ ਘਰ ਨਹੀਂ ਬਣਾਇਆ ਜਾਂਦਾ ਕਿਉਂਕਿ ਪਰਿਵਾਰ ਦਾ ਖਰਚਾ ਵੀ ਆ ਸਾਰਾ ਕੰਮ ਤੇ ਨਹੀਂ ਸਾਡੇ ਕੋਲ ਨਹੀਂ ਬਣਦਾ ਸਰਕਾਰਾਂ ਨੇ ਕੋਈ ਉਪਰਾਲਾ ਕੀਤਾ ਸਾਡੇ ਨਾਲ ਕੋਈ ਨਹੀਂ ਜੀ ਸਾਡੇ ਨਾਲ ਕਿਸੇ ਸਰਕਾਰ ਦਾ ਕੋਈ ਨਹੀਂ ਕੋ ਸਰਕਾਰ ਕੋਲੋਂ ਬਾਅਦ ਜਾ ਕੇ ਸਤ ਮਤ ਮਿਲੀ ਹੋਏ ਨਹੀਂ ਜੀ ਨਹੀਂ ਕੋਈ ਹਾਂਜੀ ਪਿੰਡ ਕਿਹੜਾ ਤੁਹਾਡਾ ਜੀ ਪਿੰਡ ਲੋਦੀ ਗੁਜਰ ਜੀ ਬਾਬਾ ਜੀ ਦਾ ਕਿੰਨਾ ਧੰਨਵਾਦ ਕਰਦੇ ਹੋ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਣੀ ਜਾਨ ਤੋਂ ਵੱਧ ਵੀ ਧੰਨਵਾਦ ਕਰਦੇ ਆ ਬਾਬਾ ਜੀ ਦਾ ਜਿੰਨਾ ਸਾਨੂੰ ਛੱਤ ਦੇ ਦਿੱਤੀ ਅਸੀਂ ਆਪਣੇ ਬੱਚੇ ਲੈ ਕੇ ਅੰਦਰ ਵੜ ਗਏ ਆ ਠੀਕ ਹੈ ਨਾ ਹਾਂਜੀ ਕੀ ਲੱਗਦਾ ਜੇ ਇੱਕ ਬਾਬਾ ਜੀ ਨਾ ਘਰ ਬਣਾ ਰਹੇ ਨੇ ਸਾਲ ਆ ਰਿਹਾ ਵਾ ਹਾਂਜੀ ਮੁਸ਼ਕਲ ਹੋ ਰਿਹਾ ਸਵਾਦੇ ਵਾਸਤੇ ਲੈਣਾ ਹਾਂਜੀ ਸਾਡੇ ਵਾਸਤੇ ਜੀ ਆਹ ਵੇਖੋ ਤੰਬੂ ਲਾਇਆ ਹੈ ਅਸੀਂ ਮੰਨ ਲਓ ਡੰਗਰਾ ਵਾਲੇ ਬਰਾਂਡੇ 'ਚ ਅਸੀਂ ਰਹਿ ਰਹੇ ਹਾਂ ਤੇ ਸਾਡੇ ਵਾਸਤੇ ਬਹੁਤ ਜਿਆਦੀ ਤੰਗੀ ਜੀ ਨਿਆਣਿਆਂ ਨੂੰ ਬਹੁਤ ਪਰੇਸ਼ਾਨੀ ਸਾਨੂੰ ਬਹੁਤ ਪਰੇਸ਼ਾਨੀ ਹਾਂਜੀ ਅਸੀਂ ਜਿੱਦਾਂ ਦਾ ਬਣਿਆ ਅਸੀਂ ਬਹੁਤ ਜਿਆਦੇ ਖੁਸ਼ ਹਾਂ ਠੀਕ ਹੈ ਜੀ ਹਾਂਜੀ ਠੀਕ ਹੈ